ਜੀ ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ, ਮਨਜੀਤ ਸਿੰਘ ਤੁਹਾਡੇ ਕਿਆ ਲੱਗਦੇ?
ਮੇਰਾ ਭਰਾ ਲੱਗਦਾ ਸੀਗਾ ਜੀ।
ਇਹਨਾਂ ਨੇ ਪੱਚੀ ਜੁਲਾਈ ਨੂੰ ਸ਼ਹਿਰ ਦੇ ਹੀ ਚਾਰ ਕੁ ਵਿਅਕਤੀਆਂ ਤੋਂ ਦੁਖੀ ਹੋ ਕੇ ਜਿਹੜੀ ਜ਼ਹਿਰੀਲੀ ਚੀਜ਼ ਨਿਕਲੀ ਸੀ, ਤਾਂ ਵੀਰਵਾਰ ਉਹਨਾਂ ਦੀ ਮੌਤ ਹੋ ਗਈ।
ਹਾਂਜੀ,
ਪੁਲਿਸ ਨੂੰ ਵੀ ਕੱਲ ਅਲਟੀਮੇਟਮ ਦਿੱਤਾ ਸੀਗਾ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ ਕੀਤੀ ਜੀ। ਸਾਡੇ ਕੋਲ ਡੀਐਸਪੀ ਸਾਹਿਬ ਆਪ ਆਏ ਸੀਗੇ, ਗੁਰਦੁਆਰਾ ਸਾਹਿਬ ਇਕੱਠ ਕੀਤਾ ਸੀਗਾ ਆਪਾਂ। ਉੱਥੋਂ ਅਸੀਂ ਕੱਲ ਧਰਨਾ ਲਾਣਾ ਸੀਗਾ, ਕੱਲ ਇਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਧਰਨਾ ਨਾ ਲਾਓ, ਅਸੀਂ ਆਪ ਹੀ ਕਾਰਵਾਈ ਕਰਾਂਗੇ। ਸਾਨੂੰ ਰਾਤ ਅੱਠ ਵਜੇ ਦਾ ਟਾਈਮ ਦਿੱਤਾ ਸੀ ਇਹਨੇ ਮੀਟਿੰਗ ਦਾ ਕਿ ਆਪਾਂ ਸਾਰੇ ਬੰਦੇ ਫੜ ਲਾਂਗੇ। ਇਹਨਾਂ ਨੇ ਚੌਵੀ ਘੰਟੇ ਦਾ ਟਾਈਮ ਤਾਂ ਚੌਵੀ ਘੰਟੇ ਗਿਆਰਾਂ ਵਜੇ ਤੱਕ ਖਤਮ ਹੋ ਚੁੱਕੇ ਆ। ਉਸ ਤੋਂ ਬਾਅਦ ਇਹਨਾਂ ਨੇ ਕੁਝ ਕਾਰਵਾਈ ਨਹੀਂ ਕੀਤੀ। ਸਵੇਰੇ ਵੀ ਮੈਂ ਪੁੱਛਿਆ, ਕਹਿੰਦੇ ਜੀ ਕਾਰਵਾਈ ਚੱਲ ਰਹੀ ਆ। ਅੱਜ ਵੀ ਸਾਡੇ ਇੱਕ ਭਾਜੀ ਉਹਨਾਂ ਨੇ ਫੋਨ ਕੀਤਾ, ਉਹਨਾਂ ਨੂੰ ਕਹਿੰਦੇ ਦੋ ਦਿਨ ਹੋਰ ਰੁਕੋ। ਡੈੱਡ ਬੋਡੀ ਪਈ ਨੂੰ ਚੌਥਾ ਦਿਨ ਆ ਜੀ ਅੱਜ। F I I F R F I R ਨੂੰ ਹੋਈ ਨੂੰ ਢਾਈ ਦਿਨ ਹੋ ਗਏ ਆ, ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ, ਕੋਈ ਬੰਦਾ ਹਜੇ ਤੱਕ ਮੁਜਰਿਮ ਇਹਨਾਂ ਨੇ ਨਹੀਂ ਫੜਿਆ ਆ। ਦੇਖੋ ਇਹਨਾਂ ਨੇ ਪੂਰੀ ਢਿੱਲ ਵਰਤੀ ਆ, ਚੌਵੀ ਘੰਟੇ ਹੋ ਗਏ, ਚੌਵੀ ਘੰਟਿਆਂ 'ਚ ਇਹਨਾਂ ਨੇ ਪੁਲਿਸ ਉਹਨਾਂ ਨੂੰ ਦੌੜਨ ਨੂੰ ਪੂਰਾ ਮੌਕਾ ਦਿੱਤਾ, ਇਹਨਾਂ ਨੇ ਰੇਡ ਤੱਕ ਵੀ ਨਹੀਂ ਮਾਰੀ।
ਫੜ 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 ਕਿਉਂ ਨਹੀਂ ਰਹੇ? ਵਿੱਚੇ ਹੁਣ ਇਹ ਵੀ ਬੰਦੇ ਕਹਿ ਰਹੇ ਆ ਕਿ ਉਹਨਾਂ ਨੂੰ ਪੋਲੀਟੀਕਲ ਸ਼ੈਲਟਰ ਹੈ ਜੀ।
ਇਹਨਾਂ ਨੂੰ ਪੋਲੀਟੀਕਲ ਪੂਰਾ ਜ਼ਿਆਦਾ, ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰੈਸ਼ਰ ਆ ਜੀ। ਇਹ ਮਤਲਬ ਸਾਨੂੰ ਇਸ ਗੱਲ ਦਾ ਵੀ ਪਤਾ ਲੱਗਾ ਸਾਰਾ ਪ੍ਰੈਸ਼ਰ ਉਹਨਾਂ ਦਾ ਆ, ਉਹਨਾਂ ਦੇ ਕਰਕੇ ਸਾਰਾ ਇਹ ਕੰਮ ਰੁਕਿਆ ਪਿਆ, ਨਹੀਂ ਕਰ ਰਹੇ ਆ ਇਹ।
ਇੱਕ ਬਿੰਦੂ ਸ਼ਰਮਾ ਕੌਣ ਆ ਜਿਹਦਾ ਜ਼ਿਆਦਾ ਕੀਤਾ ਜਾ ਰਿਹਾ ਉਹਦੇ ਖਿਲਾਫ ਨਾਰੇ?
ਇਹ ਸਾਡੇ ਬਾਜ਼ਾਰ ਦੇ ਹੀ ਆ ਜੀ, ਉਹਨਾਂ ਦੇ ਮਤਲਬ ਕਰਕੇ ਹੁਣ ਸਾਨੂੰ ਪ੍ਰੋਪਰ ਨਹੀਂ ਇਸ ਚੀਜ਼ ਦਾ ਪਤਾ, ਪਰ ਸਾਨੂੰ ਇੰਨਾ ਪਤਾ ਆ ਕਿ ਸਾਰੀ ਸ਼ਹਿ ਆਮ ਆਦਮੀ ਪਾਰਟੀ ਦੀ ਆ, ਸਾਰੀ ਸ਼ਹਿ ਇੱਥੇ ਦੇ ਐਮਐਲਏ ਸਾਹਿਬ ਦੀ ਆ, ਸਾਰੀ ਸ਼ਹਿ ਇੱਥੇ ਦੇ ਬੰਦਿਆਂ ਦੀ ਆ। ਜਿਹੜੇ ਪੋਲੀਟੀਕਲ ਬੰਦੇ ਆ ਉਹਨਾਂ ਦੀ ਸ਼ਹਿ ਪੂਰੀ ਆ, ਉਹਨਾਂ ਕਰਕੇ ਪ੍ਰੈਸ਼ਰ ਕਰਕੇ ਪੁਲਿਸ ਪ੍ਰੋਪਰ ਨਹੀਂ ਕਾਰਵਾਈ ਕਰ ਰਹੀ ਆ। ਸਾਡਾ ਭਰਾ ਮਰ ਗਿਆ ਆ, ਸਾਡਾ ਭਰਾ ਮਰ ਗਿਆ, ਅਸੀਂ ਇਨਸਾਫ ਚਾਹੁੰਦੇ। ਉਹ ਚਾਰੇ ਬੰਦੇ ਸਾਨੂੰ ਕਾਤਲ ਹੋਣੇ ਹੀ ਚਾਹੀਦੇ ਆ। ਅਸੀਂ ਧਰਨਾ ਨਹੀਂ ਇੱਥੋਂ ਚੁੱਕਣਾ, ਨਾ ਅਸੀਂ ਪੋਸਟਮਾਰਟਮ ਕਰਨਾ, ਨਾ ਹੀ ਅਸੀਂ ਸੰਸਕਾਰ ਕਰਨਾ।
ਜਗਜੀਤ ਜੀ, ਜਦੋਂ ਚਲਾਨ ਕੱਟ ਦਿੰਦਾ ਹੈ ਕੋਈ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਵਧੀਆ ਨਿਭਾਉਂਦਾ ਤਾਂ ਐਮਐਲਏ ਸਾਹਿਬ ਇੱਥੇ ਧਰਨੇ ਦੇ ਵਿੱਚ ਆ ਜਾਂਦੇ ਨੇ, ਤਾਂ ਅੱਜ ਤਾਂ ਐਮਐਲਏ ਦੇ ਦਫ਼ਤਰ ਦੇ ਬਾਹਰ ਧਰਨਾ ਲੱਗਿਆ ਹੋਇਆ ਜੀ। ਅਮ ਕੀ ਉਮੀਦ ਕਰਦੇ ਹੋ ਉਹਨਾਂ ਤੋਂ?
ਦੇਖੋ ਜੀ, ਆਪਾਂ ਇਸ ਚੀਜ਼ ਨੂੰ ਆਪਾਂ ਨਹੀਂ ਮਤਲਬ ਲੈਣਾ, ਸਾਨੂੰ ਭਰਾ ਮਰਿਆ, ਸਾਨੂੰ ਉਹਦਾ ਇਨਸਾਫ ਚਾਹੀਦਾ। ਅਸੀਂ ਹੋਰ ਕੋਈ ਗੱਲ ਨਹੀਂ ਕਰਨੀ ਇਸ ਚੀਜ਼ ਤੇ। ਉਹ ਜੋ ਮਰਜ਼ੀ ਕਰਨ, ਕੀ ਕਰਦੇ ਕੀ ਨਹੀਂ ਕਰਦੇ, ਸਾਡੇ ਵੱਲੋਂ ਢੱਠੇ 'ਚ ਵੜਨ।
ਨਹੀਂ, ਇੱਕ ਆਸ ਹੁੰਦੀ ਆ, ਮੇਰੇ ਕਹਿਣ ਦਾ ਮਤਲਬ ਇਹ ਹੈ ਜੀ, ਆਸ ਉਮੀਦ ਨਾਲ
ਸਾਡੇ ਮੈਂ ਉਹੀ ਤੁਹਾਨੂੰ ਦੱਸ, ਸਾਨੂੰ ਆਸ ਆ ਜੀ ਸਾਨੂੰ ਬੰਦੇ ਸਾਡੇ ਫੜਾਣ। ਸਾਡਾ ਭਰਾ ਮਾਰਤਾ ਹੈ, ਉਹਦੇ ਛੋਟੇ ਛੋਟੇ ਬੱਚੇ, ਉਹ ਦੇਖ ਲਓ ਛੋਟੇ ਛੋਟੇ ਬੱਚੇ, ਇੱਕ ਤੀਜੀ ਕਲਾਸ 'ਚ ਬੱਚਾ ਪੜ੍ਹਦਾ ਹੈ ਗੁੜੀਆ ਉਹਦੀ, ਇੱਕ ਮੁੰਡਾ ਆ ਉਹਦਾ ਨੌਵੀਂ ਕਲਾਸ 'ਚ ਪੜ੍ਹਦਾ। ਉਹ ਵਿਚਾਰੇ ਰੁੱਲ ਗਏ, ਉਹਦੀ ਘਰ ਵਾਲੀ ਆ ਉਹ ਹਜੇ ਛੋਟੀ ਉਮਰ ਦੀ ਆ, ਉਹ ਵਿਚਾਰਾ ਸਾਰਾ ਹੀ ਉਹਦਾ ਟੱਬਰ ਰੁੱਲ ਗਿਆ ਜੀ।
ਕਿਹੜੇ ਕਿਹੜਾ ਕਿਹਨਾਂ ਕਿਹਨਾਂ ਤੇ ਪਰਚੇ ਹੋਇਆ, ਕੀ ਨਾਮ ਆ ਜੀ ਉਹਨਾਂ ਦੇ?
ਇੱਕ ਹੈਗਾ ਜੀ ਪ੍ਰਿੰਸ ਡੀਜੇ ਵਾਲਾ, ਢੋਲੀ ਕਹਿੰਦੇ ਆ ਉਹਨਾਂ ਨੂੰ, ਇੱਕ ਪਹਿਲੇ ਨੰਬਰ ਤੇ ਉਹ ਸਭ ਤੋਂ ਜ਼ਿਆਦਾ ਮੁਜਰਿਮ ਆ। ਇੱਕ ਲਵ ਮੋਬਾਈਲ ਵਾਲਾ ਆ, ਉਹ ਸਭ ਤੋਂ ਜ਼ਿਆਦਾ ਮੁਜਰਿਮ। ਇੱਕ ਹੈਪੀ ਫਲੈਕਸ ਵਾਲਾ ਆ ਜੀ, ਫਲੈਕਸ ਦਾ ਕੰਮ ਕਰਦਾ ਸੀ, ਤੁਰਦਾ ਫਿਰਦਾ ਕੰਮ ਕਰਦਾ ਸੀ ਉਹ ਵਾਲਾ। ਇੱਕ ਮੋਨੂ ਇੱਥੇ ਚਾਹ ਵਾਲਾ ਹੈਗਾ ਜੀ, ਉਹਦਾ ਮਤਲਬ ਸਭ ਤੋਂ ਜ਼ਿਆਦਾ। ਇਹ ਜਾਣ ਲੱਗਿਆ ਜੀ ਆਪਣੇ ਬਿਆਨਾਂ ਦੇ ਵਿੱਚ ਉਹ ਦੇ ਕੇ ਗਏ ਆ ਬਕਾਇਦਾ ਆਪਣੇ ਮੂੰਹੀ ਬਿਆਨ। ਚੌਂਕੀ ਪੁਰਹੀਰਾ ਤੋਂ ਬਿਆਨ ਲੈਣ ਆਏ ਸੀਗੇ ਉੱਥੇ ਮੁਲਾਜ਼ਮ, ਉਹਨਾਂ ਪੀਜੀਆਈ ਹਸਪੀਟਲ ਬਕਾਇਦਾ ਉਹਨਾਂ ਦੇ ਸਾਈਨ ਆ, ਸਾਡੇ ਕੋਲ ਬਿਆਨ ਪਏ ਆ ਬਕਾਇਦਾ, ਆਪਣੇ ਡਾਕਟਰਾਂ ਦੇ ਸਾਈਨ ਆ, ਡਾਕਟਰਾਂ ਦੇ ਸਟੈਂਪ ਆ, ਵੱਡੇ ਅਫਸਰਾਂ ਦੀ ਉੱਥੇ ਡਾਕਟਰਾਂ ਦੀ, ਸਾਰਾ ਕੁਝ ਹੈਗਾ, ਸਾਡੇ ਕੋਲ ਬਿਆਨ ਪਏ ਆ ਉਸ ਚੀਜ਼ ਦੇ।
ਪੀਜੀਆਈ। ਕੀ ਮੰਗ ਕਰਦੇ ਹੋ ਜੀ ਤੁਸੀਂ?
ਸਾਨੂੰ ਮੰਗ ਹੈ ਜੀ ਚਾਰੋਂ ਅੰਦਰ ਧੱਕੋ, ਉਹਨਾਂ ਤੇ ਪਰਚਾ ਹੋਇਆ ਪਿਆ ਜੀ, ਪਰਚੇ ਹੋਏ ਨੂੰ ਵੀ ਢਾਈ ਦਿਨ ਹੋ ਗਏ, ਕੋਈ ਬੰਦਾ ਨਹੀਂ ਫੜਿਆ ਅਜੇ ਤੱਕ ਉਹਨਾਂ ਨੇ।
ਠੀਕ। ਨਾਮ ਹੈ ਤੁਹਾਡਾ?
ਮੇਰਾ ਨਾਮ ਨੋਬਲਜੀਤ ਸਿੰਘ।
ਨੋਵਲਜੀਤ ਜੀ, ਕੱਲ ਧਰਨਾ ਜਿਹੜਾ ਮੁਲਤਵੀ ਕਰ ਦਿੱਤਾ ਗਿਆ ਸੀਗਾ, ਪੁਲਿਸ ਨੇ ਭਰੋਸਾ ਦਿੱਤਾ ਸੀ, ਪਰ ਪੁਲਿਸ ਨੇ ਕੋਈ ਵੀ ਅਜੇ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ ਤਾਂ ਮਜਬੂਰਨ ਅੱਜ ਅੱਤ ਦੀ ਗਰਮੀ ਦੇ ਵਿੱਚ ਪਰਿਵਾਰ ਨੂੰ ਬਹਿਣਾ ਪਿਆ ਜੀ।
ਹਾਂਜੀ, ਦੇਖੋ, ਜਿਸ ਪਰਿਵਾਰ ਦਾ ਜਵਾਨ ਬੱਚਾ ਚਲ ਗਿਆ, ਉਹ ਤਾਂ ਬਹੁਤ ਗਹਿਰੇ ਸਦਮੇ 'ਚ ਆ, ਦੁੱਖ 'ਚ ਆ। ਉਹਦੇ ਮਾਂ ਪਿਓ ਤਾਂ ਪਹਿਲਾਂ ਹੀ ਬਿਮਾਰ ਆ, ਹਨਾ। ਤੇ ਅਸੀਂ ਦੇਖੋ, ਜਿਹੜੀ ਪੁਲਿਸ ਦੀ ਕਾਰਵਾਈ ਕਰ ਬਣਦੀ ਸੀਗੀ, ਜਿੱਦਣ ਇਹਨਾਂ ਨੇ ਬਿਆਨ ਲਿਆ ਸੀਗਾ ਉਸ ਦਿਨ ਚਾਹੀਦਾ ਸੀ ਉਹ ਬੰਦਿਆਂ ਨੂੰ ਇਹ ਡਿਟੇਨ ਕਰ ਲੈਂਦੇ, ਚਾਰੇ ਬੰਦਿਆਂ ਨੂੰ ਥਾਣੇ ਸੱਦਦੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸ਼ਹਿਰ ਛੱਡ ਕੇ ਨਹੀਂ ਜਾਣਾ, ਵੀ ਤੁਹਾਡੇ ਖਿਲਾਫ ਜਿਹੜੀ ਆ ਉਹ ਬਿਆਨ ਦਿੱਤਾ ਹੋਇਆ ਵੀ ਬੰਦਾ ਜਿਹੜਾ ਜੇਰੇ ਇਲਾਜ ਆ, ਕਿਉਂਕਿ ਉਹ ਜਿਹੜੀ ਉਹਨੇ ਪੁਆਇਜ਼ਨ ਉਹਨੇ ਪੀਤੀ ਹੋਈ ਸੀਗੀ ਉਹਦਾ ਕੋਈ ਤੋੜ ਨਹੀਂ ਸੀ, ਉਹ 'ਚ ਡੈਫੀਨੇਟਲੀ ਉਹ 'ਚ ਮੌਤ ਹੋਣੀ ਹੋਣੀ ਸੀਗੀ, ਪਰ ਉਹ ਇੱਕ ਸਲੋ ਸੀਗਾ, ਉਹ ਚਾਰ ਪੰਜ ਦਿਨ ਦਾ ਪੀਰੀਅਡ ਸੀਗਾ, ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਮੈਂ ਕਹਿੰਦਾ ਨਲਾਇਕ ਪੁਲਿਸ ਆ, ਫੇਲ ਸਿਸਟਮ ਆ, ਬਿਲਕੁਲ ਫੇਲ ਸਿਸਟਮ ਆ। ਇੱਕ ਫੇਲ ਸਿਸਟਮ ਆ, ਉੱਤੇ ਪੋਲੀਟੀਕਲ ਸ਼ੈਲਟਰ ਮਿਲੀ ਹੋਈ ਆ। ਜਦੋਂ ਦੋਨੇ ਚੀਜ਼ਾਂ ਇਕੱਠੀਆਂ ਹੋ ਗਈਆਂ ਤਾਂ ਫਿਰ ਜਨਤਾ ਦਾ ਦੇਖੋ, ਇੱਥੇ ਆ ਸੈਂਕੜੇ ਹੀ ਘਰ ਦੇ ਰਿਸ਼ਤੇਦਾਰ, ਦੋਸਤ, ਮਿੱਤਰ, ਸੱਜਣ ਸਾਰੇ ਆਏ ਹੋਏ ਆ।
ਪੋਲੀਟੀਕਲ ਸ਼ੈਲਟਰ ਕਿਵੇਂ ਨੋਬਲ ਜੀ? ਬਾਰ-ਬਾਰ ਪੋਲੀਟੀਕਲ ਸ਼ੈਲਟਰ ਕਿਹਾ ਜਾਂਦਾ, ਕੀ ਪੋਲੀਟੀਕਲ ਸ਼ੈਲਟਰ ਜ਼ਿਆਦਾ ਸਿੱਧੇ ਤੌਰ ਤੇ ਦੱਸਿਆ ਜਾਵੇ ਨਾ ਜੀ।
ਦੇਖੋ, ਪੋਲੀਟੀਕਲ ਸ਼ੈਲਟਰ ਦੇਖੋ, ਜਿਹੜਾ ਇੱਥੇ ਦਾ ਜਿੱਦਾਂ ਸਾਰੀ ਗੱਲ ਸਮਝ ਚ ਆਉਂਦੀ ਆ, ਜਿਹੜਾ ਇੱਥੇ ਬਿੰਦੂ ਸ਼ਰਮਾ ਆ, ਉਹ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਇੱਥੇ ਦੇ ਐਮ ਐਲ ਏ ਆ ਉਹਦਾ ਨਜ਼ਦੀਕੀ ਆ। ਪੁਲਿਸ ਕਿਸੇ ਦੀ ਨਹੀਂ ਮੰਨਦੀ ਹੁੰਦੀ, ਮੌਜੂਦਾ ਸਰਕਾਰ ਦੇ ਉਹ ਪੈਰ ਹੇਠ ਹੁੰਦੀ ਆ ਹਮੇਸ਼ਾ ਹੀ ਪੁਲਿਸ, ਇਹ ਇੱਦਾਂ ਹੀ ਸਿਸਟਮ ਚੱਲਦਾ ਇਹਨਾਂ ਦਾ। ਤੇ ਇੰਨਾ ਸੰਗੀਨ ਜੁਰਮ ਹੋਵੇ ਤੇ ਬੰਦੇ ਕੋਈ ਐਡੇ ਬੰਦੇ ਉਹ ਵੱਡੇ ਨਹੀਂ ਹੈਗੇ ਵੀ ਉਹ ਫੜੇ ਨਹੀਂ ਜਾ ਸਕਦੇ। ਦੇਖੋ ਤੁਸੀਂ, ਕੱਲ੍ਹ ਸੁਖਜਿੰਦਰ ਰੰਧਾਵਾ ਦੇ ਮੁੰਡੇ ਨੂੰ ਧਮਕੀ ਦਿੱਤੀ ਤੇ ਉਹ ਬਾਰਾਂ ਘੰਟਿਆਂ 'ਚ ਇਹਨਾਂ ਨੇ ਦੋਸ਼ੀ ਫੜ ਲਏ। ਇੱਕ ਟਾਈਮ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਲੀ ਦਾ ਪਰਸ ਗਾਇਬ ਹੋਇਆ ਸੀਗਾ, ਇਹ ਕੁਛ ਘੰਟਿਆਂ ਦੇ ਵਿੱਚ ਯੂਪੀ ਤੋਂ ਫੜ ਲਿਆ ਸੀ। ਫਿਰ ਜਦੋਂ ਆਮ ਜਨਤਾ ਦੇ ਵਿੱਚ ਕੋਈ ਮਤਲਬ ਸਮੱਸਿਆਵਾਂ, ਕੋਈ ਘਟਨਾਵਾਂ ਘਟਦੀਆਂ, ਫਿਰ ਇਹ ਪੁਲਿਸ ਹਰਕਤ 'ਚ ਕਿਉਂ ਨਹੀਂ ਆਉਂਦੀ? ਇਹ ਇਸ ਕਰਕੇ ਨਹੀਂ ਆਉਂਦੀ ਕਿਉਂਕਿ ਉਹਨਾਂ ਦਾ ਪੋਲੀਟੀਕਲ ਸ਼ੈਲਟਰ ਹੁੰਦਾ, ਪੁਲਿਸ ਨੇ ਕਿਹਾ ਹੁੰਦਾ ਵੀ ਤੁਸੀਂ ਇਹਨੂੰ ਜਿਹੜਾ ਹੈਗਾ ਵੀ ਇਹਨੂੰ ਨੱਪੋ। ਹੁਣ ਉਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਨਾ ਕੋਰਟ ਚਲ ਗਿਆ।
ਪਰ ਨੋਬਲ ਜੀ ਜੀ ਕਿੰਨ- ਕਿੰਨੇ ਕੁ ਦਿਨ ਚੱਲੇਗਾ ਜੀ ਇਸ ਤਰ੍ਹਾਂ? ਹਜੇ ਮਨਜੀਤ ਸਿੰਘ ਦਾ ਮ੍ਰਿਤਕ ਦਾ ਅੱਜ ਤੱਕ ਨਾ ਪੋਸਟਮਾਰਟਮ।
ਦੇਖੋ, ਅਸੀਂ ਕੱਲ੍ਹ ਵੀ ਅਸੀਂ ਕੱਲ੍ਹ ਵੀ ਕੱਲ੍ਹ ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਪੂਰਾ ਕੋਆਪਰੇਟ ਕਰਾਂਗੇ, ਅਸੀਂ ਬੰਦੇ ਚੌਵੀ ਘੰਟੇ 'ਚ ਫੜ ਲਾਂਗੇ। ਜਿਹੜੀ ਉਹ ਸਮਾਂ ਸੀਮਾ ਅੱਜ ਦੁਪਹਿਰੇ ਬਾਰਾਂ ਵਜੇ ਪੂਰੀ ਹੋ ਗਈ। ਅਸੀਂ ਇੱਦਾਂ ਨਹੀਂ ਵੀ ਉਹਨਾਂ ਦੇ ਕਹੇ ਤੇ ਅਸੀਂ ਅਸੀਂ ਉਹਨਾਂ ਦੇ ਕਹੇ ਤੇ ਹੀ ਰੁਕੇ ਹਾਂ, ਨਹੀਂ ਤਾਂ ਇਹ ਕੰਮ ਕੱਲ੍ਹ ਵੀ ਹੋ ਸਕਦਾ ਸੀਗਾ। ਪਰ ਅਸੀਂ ਅੱਜ ਬਾਰਾਂ ਮਤਲਬ ਵਜੇ ਪੂਰੀ ਹੋ ਗਈ, ਉਹਨਾਂ ਨੇ ਸਾਨੂੰ ਕਾਲ ਕਰਕੇ ਨਹੀਂ ਦੱਸਿਆ ਵੀ ਕੋਈ ਬੰਦਾ ਫੜਿਆ ਨਹੀਂ ਫੜਿਆ, ਕੀ ਹੋਇਆ ਕੀ ਨਹੀਂ ਹੋਇਆ।
ਕੱਲ ਤਾਂ ਮੌਕੇ ਤੇ ਐਸਐਚਓ ਡੀਐਸਪੀ ਪਹੁੰਚ ਗਏ ਸੀ, ਅੱਜ ਕੋਈ ਨਹੀਂ ਆਇਆ ਜੀ ਫਿਰ ਉੱਪਰ।
ਅੱਜ ਕੋਈ ਵੀ ਨਹੀਂ ਆਇਆ, ਕਿਸੇ ਨੇ ਫੋਨ ਕਰਕੇ ਵੀ ਨਹੀਂ ਦੱਸਿਆ ਵੀ ਅਸੀਂ ਕੋਈ ਕਾਰਵਾਈ ਅੱਗੇ ਕੋਈ ਹੋ ਗਈ ਜਾਂ ਨਹੀਂ ਹੋ ਗਈ, ਜਦ ਕਿ ਉਹਨਾਂ ਦਾ ਫਰਜ਼ ਬਣਦਾ ਸੀ ਜੇ ਨਹੀਂ ਵੀ ਉਹਨਾਂ ਨੇ ਕੀਤਾ ਤਾਂ ਵੀ ਉਹ ਜਗਜੀਤ ਨੂੰ ਫੋਨ ਕਰਦੇ ਵੀ ਬੇਟਾ ਵੀ ਕੋਈ ਹੱਲੇ ਤੱਕ ਸਾਡੇ ਮੁਜਰਮ ਹੱਥ ਵਿੱਚ ਨਹੀਂ ਆਇਆ ਨਾ। ਉਹ ਤਾਂ ਬਿਲਕੁਲ ਮਤਲਬ ਸੌ ਸੌਂਗੇ ਜਾ ਕੇ ਸਾਰੀ ਇਹ ਗੱਲਬਾਤ ਕਰਕੇ ਉਹ ਸੌਂਗੇ ਜਾ ਕੇ। ਤੇ ਹੁਣ ਦੇਖੋ, ਅਸੀਂ ਅੱਜ ਇਹ ਧਰਨਾ ਲਾਇਆ ਆ, ਅਸੀਂ ਦੇਖੋ, ਸੰਸਕਾਰ ਇੱਕ ਬਹੁਤ ਵੱਡੀ ਅੰਤਮ ਰਸਮ ਹੁੰਦੀ ਆ, ਤੇ ਜਿੰਨਾ ਚਿਰ ਸੰਸਕਾਰ ਨਹੀਂ ਹੁੰਦਾ ਉਦੋਂ ਤੱਕ ਜਿਹੜਾ ਉਹ ਜਿਹੜਾ ਦੁੱਖ ਹੁੰਦਾ ਉਹਦੇ ਵਿੱਚ ਰੱਤੀ ਭਰ ਵੀ ਕੋਈ ਵੀ ਨਾ ਕਮੀ ਨਹੀਂ ਆਉਂਦੀ। ਤੇ ਅਸੀਂ ਆਪਣੀਆਂ ਚਾਰ ਪੰਜ ਦਿਨ ਤੋਂ ਅਸੀਂ ਆਪਣੇ ਭਰਾ ਦੀਆਂ, ਆਪਣੇ ਪਰਿਵਾਰ ਦੇ ਬੱਚੇ ਦੀਆਂ ਅਸੀਂ ਉਹਦੇ ਅੰਤਮ ਰਸਮਾਂ ਪੂਰੀਆਂ ਕਰਨਾ ਚਾਹੁੰਦੇ ਆ, ਪਰ ਇਹ ਜਿਹੜੀ ਪੂਰਾ ਸਿਸਟਮ ਆ ਉਹਦੇ ਵਿੱਚ ਬੈਰੀਅਰ ਬਣਿਆ ਹੋਇਆ। ਕਾਤਲ ਪਹੁੰਚਦੇ ਹੋਣ ਦੇ ਬਾਵਜੂਦ ਵੀ ਉਹਨੂੰ ਨਹੀਂ ਫੜਿਆ ਜਾ ਰਿਹਾ।
ਸੱਜਣ ਭਾਜੀ, ਅੱਜ ਵੀ ਧਰਨਾ ਦਿੱਤਾ, ਕੱਲ ਦਾ ਮੁਲਤਵੀ ਹੋ ਗਿਆ ਸੀਗਾ, ਕੱਲ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀ, ਅੱਜ ਕੋਈ ਵੀ ਨਹੀਂ ਮੌਕੇ ਤੇ ਪਹੁੰਚਿਆ ਅੱਜ।
ਹਾਂਜੀ, ਅੱਜ ਕੋਈ ਵੀ ਅ, ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ ਔਰ ਮੈਨੂੰ ਲੱਗਦਾ ਕਿ ਜਿਹੜਾ ਆ ਧਰਨਾ ਲੱਗਾ ਹੈਗਾ, ਆ ਬੀਬੀਆਂ ਬੈਠੀਆਂ ਨੇ ਔਰ ਉਹ ਜਿਹੜਾ ਮ੍ਰਿਤਕ ਸਾਡਾ ਭਰਾ ਹੈਗਾ ਛੋਟਾ, ਉਹਦੇ ਮਾਤਾ ਜੀ ਬੈਠੇ ਆ, ਭੈਣ ਬੈਠੀ ਆ, ਉਹਦੀ ਵਾਈਫ, ਬੱਚੇ ਬੈਠੇ ਆ। ਇਹ ਜਿਹੜਾ ਇਕੱਠ ਹੈਗਾ ਨਾ ਜੀ, ਜਿਹੜੇ ਸ- ਧਰਨਾ ਲਾ ਕੇ ਬੈਠੇ ਆ, ਇਹ ਇਸ ਗੱਲ ਦਾ ਸਬੂਤ ਆ ਕਿ ਭਗਵੰਤ ਮਾਨ ਦੀ ਸਰਕਾਰ ਦੀ ਛਤਰ ਛਾਇਆ ਦੇ ਹੇਠ ਜਿਹੜੀ ਹੁਸ਼ਿਆਰਪੁਰ ਸ- ਦੀ ਪੁਲਿਸ ਵਾ, ਉਸ ਪੁਲਿਸ ਦੀ ਨਾਕਾਮੀ ਨੂੰ ਦਰਸਾਉਂਦਾ ਇਹ। ਇਹ ਉਸ ਪੁਲਿਸ ਦੀ ਪ੍ਰਾਪਤੀ ਇਹ ਦਰਸਾਉਂਦਾ ਹੈਗਾ ਬਈ ਜਿਹੜੇ ਦੋਸ਼ੀ ਆ ਉਹ ਸ਼ਰੇਆਮ ਘੁੰਮ ਰਹੇ ਆ। ਤੁਸੀਂ ਦੇਖੋ ਕਿੱਡਾ ਵੱਡਾ ਫੇਲੀਅਰ ਵਾ। ਅਠਾਈ ਤਰੀਕ ਨੂੰ, ਅੱਜ ਤਿੰਨ ਤਰੀਕ ਹੋ ਗਈ ਆ, ਅਠਾਈ ਜੁਲਾਈ ਨੂੰ ਉਹ ਨੌਜਵਾਨ ਮਰਨ ਤੋਂ ਪਹਿਲਾਂ ਬਿਆਨ ਦੇ ਕੇ ਜਾਂਦਾ ਲਿਖਤੀ ਰੂਪ ਦੇ ਵਿੱਚ, ਉਹਦੇ ਬਕਾਇਦਾ ਸਾਈਨ ਹੁੰਦੇ ਆ। ਔਰ ਪੀਜੀਆਈ ਦੇ ਡਾਕਟਰ ਸਾਹਿਬ ਜਦੋਂ ਡੈਥ ਹੋ ਜਾਂਦੀ ਆ, ਉਹ ਲਿਖਦੇ ਆ ਜਦੋਂ ਬਿਆਨ ਹੁੰਦੇ ਆ ਵੀ ਫਿੱਟ ਫਾਰ ਸਟੇਟਮੈਂਟ, ਉਹ ਸਟੇਟਮੈਂਟ ਦੇਣ ਦੇ ਵਾਸਤੇ ਫਿੱਟ ਹੈ ਔਰ ਤੁਰੰਤ ਕਾਰਵਾਈ ਹੋਣੀ ਬਣਦੀ ਹੁੰਦੀ ਆ। ਅਠਾਈ ਤਰੀਕ ਲੰਘ ਗਈ, ਉਨੱਤੀ, ਤੀਹ, ਇਕੱਤੀ, ਇੱਕ, ਦੋ, ਤਿੰਨ, ਅੱਜ ਸੱਤਵਾਂ ਦਿਨ ਹੋ ਗਿਆ ਜੀ। ਤੁਸੀਂ ਦੇਖੋ ਕਿੱਡਾ ਵੱਡਾ ਫੇਲੀਅਰ ਵਾ। ਔਰ ਤਿੰਨ ਦਿਨ ਐਫ ਆਈ ਆਰ ਕੱਟੀ ਨੂੰ ਹੋ ਗਏ ਆ, ਤਿੰਨ ਦਿਨ ਐਫ ਆਈ ਆਰ ਨੂੰ ਤੇ ਸੱਤ ਦਿਨ ਉੱਦਾਂ ਹੋ ਗਏ। ਸੱਤ ਦਿਨ ਪਹਿਲਾਂ ਹੀ ਅਰੈਸਟ ਕਰਨਾ ਬਣਦਾ ਸੀਗਾ। ਉਹ ਜਿਹੜੇ ਦੋਸ਼ੀ ਆ ਉਹ ਨੌਜਵਾਨ ਇੱਥੇ ਹੀ ਘੁੰਮਦੇ ਰਹੇ, ਉਹ ਬੰਦੇ, ਉਹਨਾਂ ਨੂੰ ਹੱਥ ਨਹੀਂ ਪਾਇਆ ਗਿਆ। ਔਰ ਉਸ ਤੋਂ ਬਾਅਦ ਜਦੋਂ ਬਾਰ-ਬਾਰ ਪ੍ਰੈਸ਼ਰਾਈਜ਼ ਕਰਨ ਦੇ ਉੱਪਰ ਫਿਰ ਤੁਰਿਆ ਘਰੋਂ ਥਾਣਿਆਂ ਚੋਂ ਨਿਕਲ ਕੇ ਵੀ ਆਪਾਂ ਉਹਨਾਂ ਦੇ ਘਰੀ ਰੇਡ ਕਰਨ ਚੱਲੇ ਆ। ਔਰ ਸਾਨੂੰ ਦੇਖੋ ਗੁੰਮਰਾਹ ਕਿੱਦਾਂ ਕੀਤਾ ਗਿਆ। ਏਐਸਆਈ ਸਾਹਿਬ ਜਿਹੜੇ ਚੌਂਕੀ ਇੰਚਾਰਜ ਸਾਹਿਬ ਹੈਗੇ ਆ, ਉਹ ਵੀ ਕਿੱਦਾਂ ਗੁੰਮਰਾਹ ਕਰਦੇ ਰਹੇ। ਉਹ ਕਹਿੰਦੇ ਕਿ ਜਿਹੜੇ ਉਹਦੇ ਬਿਆਨ ਹੈਗੇ ਆ ਨੌਜਵਾਨ ਦੇ, ਉਹਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਹਿੰਦੇ ਕਾਰਵਾਈ ਨਹੀਂ ਬਣਦੀ ਹੈਗੀ, ਪਰਚਾ ਨਹੀਂ ਬਣਦਾ। ਕਹਿੰਦੇ ਉਹਦੇ ਭਰਾ ਦੇ ਵੱਲੋਂ ਦੁਬਾਰਾ ਬਿਆਨ ਕਰਵਾਏ ਜਾਣ। ਭਰਾ ਦੇ ਵੱਲੋਂ ਦੁਬਾਰਾ ਬਿਆਨ ਕਰਵਾਏ ਗਏ। ਮੈਨੂੰ ਦੱਸੋ ਜੀ, ਕਿਹੜਾ ਕਾਨੂੰਨ ਇਹ ਗੱਲ ਕਹਿੰਦਾ ਹੈਗਾ ਕਿ ਮਰਨ ਵਾਲਾ ਜਿਹੜਾ ਹੈਗਾ ਵਿਅਕਤੀ ਜਦੋਂ ਉਹ ਜਿਉਂਦੇ ਜੀ ਬਿਆਨ ਦੇ ਕੇ ਗਿਆ, ਉਹਦੇ ਆਧਾਰ ਦੇ ਉੱਪਰ, ਬਿਆਨਾਂ ਦੇ ਆਧਾਰ ਦੇ ਉੱਪਰ ਪਰਚਾ ਨਹੀਂ ਦਰਜ ਹੁੰਦਾ? ਪਰਚਾ ਹੁੰਦਾ ਆ, ਪਰ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ। ਖੈਰ ਚਲੋ, ਅਸੀਂ ਉਹਨਾਂ ਦਾ ਫੇਰ ਕਹਿਣਾ ਮੰਨ ਲਿਆ, ਭਰਾ ਦੇ ਵੱਲੋਂ ਬਿਆਨ ਦਰਜ ਕਰਵਾਤੇ ਆ। ਭਰਾ ਵੱਲੋਂ ਬਿਆਨ ਦਰਜ ਕਰਵਾਉਣ ਦੇ ਬਾਵਜੂਦ ਹਾਲੇ ਤੱਕ ਕੋਈ ਕਾਰਵਾਈ ਨਹੀਂ। ਐਫ ਆਈ ਆਰ ਜ਼ਰੂਰ ਕੱਟਤੀ ਆ। ਕੱਲ ਸਾਨੂੰ ਆਸ਼ਵਾਸਨ ਦੇ ਕੇ ਗਏ ਆ, ਭਰੋਸਾ ਦੇ ਕੇ ਗਏ ਆ, ਚੌਵੀ ਘੰਟੇ ਦਾ ਸਮਾਂ ਮੰਗਿਆ ਸੀਗਾ, ਚੌਵੀ ਘੰਟੇ ਪੂਰੇ ਹੋ ਚੁੱਕੇ ਆ, ਪਰ ਬਾਵਜੂਦ ਉਹਦੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੈ।
ਅਗਲੀ ਰਣਨੀਤੀ ਫਿਰ ਕੀ ਰਹੇਗੀ ਜੀ ਜੇਕਰ ਨਹੀਂ ਹੁੰਦਾ?
ਅਗਲੀ ਰਣਨੀਤੀ ਤਾਂ ਆਹੀ ਆ ਜੀ, ਹੁਣ ਸੜਕਾਂ ਦੇ ਉੱਪਰ ਬੈਠੇ ਆ, ਆ ਧੁੱਪ ਦੇ ਵਿੱਚ ਪਿੰਡੇ ਸੇਕਣ ਡਏ ਆ ਔਰ ਨੌਜਵਾਨ ਦੀ ਲਾਸ਼ ਜਿਹੜੀ ਆ ਉਹ ਉੱਥੇ ਮੋਚਰੀ ਦੇ ਵਿੱਚ ਰੋਲਣ ਡਈ ਹੈਗੀ ਆ। ਸੋ ਆਹ ਪ੍ਰਾਪਤੀਆਂ ਆ ਭਗਵੰਤ ਮਾਨ ਸਰਕਾਰ ਦੀਆਂ। ਲੋਕਾਂ ਨੇ ਵੋਟਾਂ ਇਸ ਕਰਕੇ ਪਾ ਕੇ ਜਿਤਾਇਆ ਸੀਗਾ ਇਹਨਾਂ ਨੂੰ ਵੀ ਤੁਸੀਂ ਸਰਕਾਰ ਬਣਾਓ, ਔਰ ਆਹ ਸਾਡੇ ਆਮ ਲੋਕਾਂ ਦੇ ਹਾਲਾਤ ਹੈਗੇ ਆ। ਆ ਮਾਵਾਂ ਬੈਠੀਆਂ ਨੇ, ਆਪਣੇ ਬੱਚੇ ਦਾ ਸੰਸਕਾਰ ਨਹੀਂ ਕਰ ਪਾ ਰਹੀਆਂ। ਆਹ ਛੋਟੇ ਛੋਟੇ ਮਾਸੂਮ ਬੱਚਿਆਂ ਤੇ ਤੁਸੀਂ ਚਿਹਰੇ ਵੇਖ ਲਓ, ਆਹ ਹਾਲਾਤ ਹੈਗੇ ਆ।
ਔਰ ਜਿਹੜੇ ਹੁਸ਼ਿਆਰਪੁਰ ਸ਼ਹਿਰ ਦੀ, ਜਿੱਦਾਂ ਪਹਿਲਾਂ ਨੋਬਲਜੀਤ ਸਿੰਘ ਹੁਣੀ ਕਹਿ ਕੇ ਹਟਿਆ ਨਾ ਕਿ ਜਿਹੜੀ ਪੁਲਿਸ ਹੁੰਦੀ ਹੈਗੀ ਆ, ਜਿਹੜਾ ਇੱਥੋਂ ਦਾ ਸਿਸਟਮ ਹੁੰਦਾ ਹੈਗਾ, ਸਰਕਾਰਾਂ ਦੇ ਅੰਡਰ ਐਮਐਲਏ ਹੈਗੇ ਆ, ਉਹਨਾਂ ਦੇ ਅੰਡਰ ਸਾਰਾ ਕੁਝ ਚੱਲਦਾ, ਜਾਂ ਫਿਰ ਪੁਲਿਸ ਕੋਈ ਹੋਰ ਦੱਸ ਦੇਵੇ ਕਾਰਨ ਕੀ ਹੈਗਾ। ਤੁਸੀਂ ਦੇਖੋ, ਕੱਲ ਤੱਕ ਜਦੋਂ ਆਪਾਂ ਸਾਨੂੰ ਆਸ਼ਵਾਸਨ ਦੇ ਕੇ ਗਏ ਆ, ਉਦੋਂ ਤੱਕ ਜਿਹੜੇ ਦੋਸ਼ੀ ਆ ਉਹਨਾਂ ਵਿੱਚੋਂ ਘੱਟੋ ਘੱਟ ਦੋ ਜਣੇ ਦੇ ਫੋਨ ਚੱਲਦੇ ਪਏ ਸੀਗੇ, ਆਨਲਾਈਨ ਸੀਗੇ, ਉਹ ਇੱਕ ਦੂਜੇ ਨਾਲ ਗੱਲਬਾਤ ਕਰਨ ਡਏ ਆ ਉਹ, ਔਰ ਉਹਦੇ ਬਾਵਜੂਦ ਵੀ ਨੰਬਰ ਟਰੇਸ ਕਰਕੇ ਉਹਨਾਂ ਤੱਕ ਪੁਲਿਸ ਨਹੀਂ ਪਹੁੰਚ ਪਾਈ। ਔਰ ਆਪਾਂ ਇਹ ਗੱਲ ਮੰਨਦੇ ਆ ਕਿ ਪੰਜਾਬ ਦੀ ਜਿਹੜੀ ਸਾਡੀ ਪੁਲਿਸ ਉਹ ਬੜੀ ਬਹਾਦਰ ਵਾ, ਉਹ ਤੇ ਪਤਾਲ ਚੋਂ ਬੰਦਾ ਕੱਢ ਕੇ ਲਿਆਉਂਦੀ ਆ। ਇਹ ਪੁਲਿਸ ਦੀ ਕਾਬਲੀਅਤ ਆ ਸਾਡੇ ਪੰਜਾਬ ਦੀ ਪੁਲਿਸ ਦੀ, ਪਰ ਜਦੋਂ ਇੱਥੇ ਨਹੀਂ ਲੱਭਦੀ, ਇਹਦਾ ਮਤਲਬ ਸਿੱਧਾ ਸਿੱਧਾ ਇਹ ਬਣਦਾ ਕਿ ਉਹ ਇਹਨਾਂ ਦੇ ਅੰਡਰ ਪ੍ਰੈਸ਼ਰ ਵਾ ਜੀ ਉਹ।
ਗ੍ਰਿਫਤਾਰੀ ਨਹੀਂ ਹੋਈ, ਤੁਸੀਂ ਵੀ ਪਹੁੰਚੇ, ਐਸਪੀ ਸਾਹਿਬ ਵੀ ਪਹੁੰਚੇ ਸੀ, ਹੁਣ ਕੀ ਭਰੋਸਾ ਦਿੱਤਾ ਜੀ?
ਐਸਪੀ ਡੀ ਸਾਹਿਬ ਆਏ ਸੀ ਇੱਥੇ ਹੁਣੇ, ਤੇ ਉਹਨਾਂ ਨੇ ਵੀ ਤੇ ਮੈਂ ਵੀ, ਡੀਐਸਪੀ ਸਾਹਿਬ ਨੇ ਵੀ ਇਹਨਾਂ ਨੂੰ ਸਾਰਿਆਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ, ਜਿੰਨੀ ਛੇਤੀ ਹੋ ਸਕਿਆ ਉਨੀ ਛੇਤੀ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਦੇਵਾਂਗੇ।
ਜੀ।
ਸਾਡੇ ਤੇ ਨਾ ਕੋਈ ਪ੍ਰੈਸ਼ਰ ਹੈ, ਨਾ ਹੋ ਸਕਦਾ ਇਸ ਮਾਮਲੇ ਦੇ ਵਿੱਚ। ਡੈਥ ਡੈਕਲੇਰੇਸ਼ਨ ਹੈ ਉਸ ਬੰਦੇ ਦੀ, ਉਹ 'ਤੇ ਕੋਈ ਸਵਾਲੀਆ ਨਿਸ਼ਾਨ ਨਹੀਂ ਹੋ ਸਕਦਾ ਕਦੇ ਵੀ। ਸੋ ਅਸੀਂ ਇੱਕ ਪਰਸੈਂਟ ਵੀ ਢਿੱਲ ਨਹੀਂ ਵਰਤਾਂਗੇ ਉਹ ਦੋਸ਼ੀਆਂ ਨੂੰ ਫੜਨ ਲਈ।
ਸਰ, ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਖਾਸ ਹੈ ਬਿੰਦੂ ਸ਼ਰਮਾ, ਦੱਸਿਆ ਰਿਹਾ ਕਿ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਜਾਂ ਪੋਲੀਟੀਕਲੀ ਪ੍ਰੈਸ਼ਰ ਕਰ ਰਿਹਾ ਪੁਲਿਸ ਨੂੰ, ਕੋਈ ਹੈ ਇੱਦਾਂ ਦੀ ਗੱਲਬਾਤ?
ਨਹੀਂ ਜੀ, ਸਾਡੇ ਤੱਕ ਕੋਈ ਅਪਰੋਚ ਨਹੀਂ ਹੋਈ ਆ।
ਇੱਦਾਂ
ਇਹਨਾਂ ਦੇ ਲੈਵਲ ਤੇ ਇਹ ਕਹਿੰਦੇ ਸਾਡੇ ਨਾਲ ਕਿਸੇ ਨੇ ਗੱਲਬਾਤ ਕੀਤੀ ਆ ਕੋਈ, ਬਟ ਸਾਨੂੰ ਕੋਈ ਨਹੀਂ ਕਿਸੇ ਨੇ ਕੁਛ ਕਿਹਾ।
ਤੇ ਰੇਡ ਛਾਪੇਮਾਰੀ ਜਾਰੀ ਹੈ ਜੀ ਪੁਲਿਸ ਵੱਲੋਂ?
ਛਾਪੇਮਾਰੀ ਜਾਰੀ ਹੈ ਜੀ।